ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਜੋ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਓ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ?
ਠੀਕ ਆ। ਹਾਂ ਹਾਂ, ਸਿਖਰਾਂ ਤੇ ਹੀ ਆ ਸਮਾਨ ਤਾਂ।
ਤੇਜ਼ੀ ਆ ਹੁਣ, ਤੁਰ ਪਿਆ ਹੁਣ ਤਾਂ ਗਾਹਕੀ ਪੂਰੀ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਕਰ ਦਈਏ ਸਟਾਰਟ ਬਾਈ?
ਹਾਂਜੀ ਹਾਂਜੀ।
ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਚੌਦਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸਾਫ ਆ, ਸ਼ੋਸ਼ਾ ਓਰੀਜਨਲ ਆ, ਮਾੜੀ ਮੋਟੀ ਮਗਰਾਡਾਂ ਦੀ ਵਿੱਚੋਂ ਟੱਚਿੰਗ ਹੋਈ ਆ ਜੀ।
ਠੀਕ ਆ ਬਾਈ।
ਹਾਂ, ਬਾਕੀ ਟਰੈਕਟਰ ਸਾਫ ਆ, ਪੰਜਾਬ ਨੰਬਰ ਆ, ਬੀਮਾ ਬੂਮਾ ਟਰੈਕਟਰ ਦਾ ਪਿਆ ਹੈਗਾ ਹਜੇ ਤੱਕ ਫੁੱਲ।
ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਟਾਇਰ ਮਗਰਲੇ ਟਾਇਰ ਹੈਗੇ ਆਗੇ ਅੱਸੀ ਪੈਸੇ ਐਮ ਆਰ ਐਫ ਦੇ, ਅਗਲੇ ਵੀ ਅੱਸੀ ਪੈਸੇ ਮੰਨ ਲਓ।
ਠੀਕ ਆ ਬਾਈ। ਅਗਲੇ ਕਿਹੜੀ ਕੰਪਨੀ ਦੇ ਆ?
ਅਗਲੇ ਗੁੱਡੀਅਰ ਦੇ ਆ, ਮਗਰਲੇ ਐਮ ਆਰ ਸ਼ਕਤੀ ਐਕਸਟਰਾ ਦੇ ਆ, ਪੂਰੇ ਮਹਿੰਗੇ ਵਾਲੇ।
ਠੀਕ ਆ।
ਮਗਰੋਂ ਚੈੱਕ ਕਰਾ ਦਿਓ, ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਹੈਗਾ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਫੋਰ ਸਟਾਰ।
ਹਾਂ ਬਾਈ। ਠੀਕ ਆ ਬਾਈ। ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਬਾਈ ਜੀ?
ਹਾਂ ਹਾਂ, ਪੰਜਾਬ ਨੰਬਰ ਆ। ਇਹ ਤਾਂ ਮੰਨ ਕੇ ਚੱਲ ਵੀ ਦੋ ਹਜ਼ਾਰ ਪੱਚੀ ਸੌ ਚ ਨਾਮ ਹੋ ਜਾਊਗਾ ਟਰੈਕਟਰ।
ਅੱਛਾ ਬਾਈ।
ਉਹ ਬੀਮਾ ਬੂਮਾ ਵੀ ਪਿਆ ਟਰੈਕਟਰ ਦਾ,
ਹਾਂ ਬਾਈ।
ਇਕੱਲੇ ਨਾਮ ਕਰਵਾਈ ਹੀ ਲੱਗਣਗੇ।
ਠੀਕ ਆ ਬਾਈ।
ਇੰਜਨ ਗੇਅਰ ਤਾਂ ਭਾਵੇਂ ਜਿੰਨਾ ਟਾਈਮ ਮਰਜ਼ੀ ਬਾਹ ਕੇ ਤਸੱਲੀ ਕਰਕੇ ਲਿਆ ਸਕਦਾ।
ਖੋਲ ਕੇ ਦਿਖਾ ਦੇ ਬਾਈ।
ਪਿੱਛੋਂ ਚੈੱਕ ਕਰਵਾ ਦੇ, ਸ਼ੋਸ਼ਾ ਚੈੱਕ ਕਰਾ ਦੇ, ਵਿੱਚੋਂ ਸਾਰਾ ਓਰੀਜਨਲ ਪਿਆ ਵੀਰੇ, ਆਹ ਸਟਿੱਕਰ ਸਟੁੱਕਰ ਉਵੇਂ ਪਏ ਆ।
ਠੀਕ ਆ। ਹਾਂ ਬਾਈ।
ਬਾਕੀ ਇੰਜਨ ਗੇਅਰ ਦੀ ਭਾਵੇਂ ਵਾਹ ਕੇ ਤਸੱਲੀ ਕਰ ਲੈ ਜਿੰਨਾ ਟਾਈਮ ਮਰਜ਼ੀ ਜੋੜ ਕੇ।
ਹਾਂ ਠੀਕ ਆ ਬਾਈ।
ਹਾਂਜੀ,
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਆਪਾਂ ਇੱਕ ਹੀ ਰੇਟ ਰੇਟ ਦੇ ਦਿਆਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਨਾ ਯਾਰ, ਜ਼ਿਆਦੇ ਆ ਸੋਨੀ।
ਇਹ ਟਰੈਕਟਰ ਚੰਗਾ, ਟਰੈਕਟਰ ਦਸ ਹਜ਼ਾਰ ਦਾ ਬੀਮਾ ਵੀ ਹੈਗਾ ਨਾ ਨਾਲ।
ਚੱਲ ਉਹ ਤਾਂ ਹੈਗਾ, ਹੋਰ ਮਾਰ ਹੰਬਲਾ।
ਹੋਰ ਮੌਕੇ ਤੇ ਕੋਈ ਪੰਜ ਚਾਰ ਹਜ਼ਾਰ ਦਾ ਮਾਨਤਾਨ ਕਰ ਦਿਆਂਗੇ, ਜਿਹੜਾ ਬੰਦਾ ਦੇ ਦਿਆਂਗੇ, ਕੋਈ ਗੱਲ ਨਹੀਂ।
ਚਾਰ ਲੱਖ ਸੱਠ ਹਜ਼ਾਰ ਦਾ ਕਰ ਦਈਏ?
ਗੱਲ ਕਰ ਆਏ ਆ ਨਾ, ਦਸ ਹਜ਼ਾਰ ਦਾ ਬੀਮੇ ਦਾ ਐਕਸਟਰਾ ਸਿੱਧਾ ਹੀ ਬਚਿਆ ਪਿਆ ਨਾ ਅਗਲੇ ਦਾ, ਜਿਹੜਾ ਕੋਈ ਹੋਰ ਲਊਗਾ ਉਹਨੂੰ ਕਰਾਉਣਾ ਪਊਗਾ।
ਹਾਂ ਹਾਂ ਠੀਕ ਆ ਬਾਈ, ਠੀਕ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਉਹ ਹੌਲ ਆ, ਸਵਰਾਜ ਆ, ਉਹ ਤਾਂ ਚਲੋ ਬਣੀ ਆ ਜੀ। ਆਹ
ਨਿਊ ਹਾਲੈਂਡ ਛੱਤੀ ਤੀਹ
ਬਾਰਾਂ ਮਾਡਲ ਥ੍ਰੀ ਸਪੀਡ
ਦੋ ਹਜ਼ਾਰ ਬਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਆ ਇਹਦੀ ਰੁਪਈਏ ਚੋਂ ਨੂੰ ਪਚਾਨਵੇਂ ਪੈਸੇ ਮੰਨ ਕੇ ਆਵੇ। ਸ਼ੋਸ਼ਾ ਰੇਜ ਨਾਲ ਆ, ਸਾਰੇ ਇਕੱਲੇ ਮਗਰਾਡਾਂ ਦੇ ਅੰਦਰੋਂ ਅੰਦਰੋਂ ਟਚਿੰਗ ਹੋਈ ਆ।
ਠੀਕ ਆ ਬਾਈ। ਉੱਤੋਂ ਤਾਂ ਨਹੀਂ ਹੋਈ ਬਾਈ ਮਗਰਾੜਾਂ ਦੇ? ਠੀਕ ਆ ਬਾਈ। ਜੇ ਆਪਾਂ
ਬਾਕੀ ਆਹ ਰੰਗ ਪੇਂਟ ਸਾਰਾ ਰੀਜਨਲ ਆ ਟਰੈਕਟਰ ਦਾ, ਕਿਤੇ ਵੀ ਗੱਲ ਨਹੀਂ ਲੱਗੀ।
ਠੀਕ ਆ ਬਾਈ। ਜੇ
ਬਾਕੀ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਹੈਗੇ ਆ ਗੁੱਡੀਅਰ ਤੇ ਰੇਡੀਅਲ,
ਹਾਂ ਬਾਈ। ਠੀਕ ਆ ਬਾਈ।
ਪਚਾਨਵੇਂ ਪੈਸੇ ਕਹਿ ਲਓ, ਉਹ ਹੈ ਤਾਂ ਨਵਾਂ, ਚੱਲ ਪਚਾਨਵੇਂ ਪੈਸੇ ਕਹਿ ਲਓ, ਲੇਕਿਨ ਜੇ ਕਿਸੇ ਨੇ ਦੂਜੇ ਵੀ ਪਾਉਣੇ ਹੋਣ ਬੱਟੇ ਦੀ ਬੱਟੇ ਨਵੇਂ ਵੀ ਪੈ ਜਾਣਗੇ।
ਠੀਕ ਆ ਬਾਈ। ਮੂਹਰਲੇ ਬਾਈ?
ਮੰਨ ਕੇ ਚਲੋ ਵੀ ਗੁੱਡੀਅਰ ਦੀ ਨਵੀਂ ਆ ਗਈ।
ਠੀਕ ਆ ਬਾਈ।
ਇਹ ਨਵੀਂ ਜੋੜੀ ਸੱਤਰ ਹਜ਼ਾਰ ਦੀ ਹੈਗੀ, ਅਠਾਹਠ ਸੱਤਰ ਹਜ਼ਾਰ ਦੀ ਰੇਡੀਅਲ। ਜੇ ਦੂਜੀ ਪਾਉਣੀ ਆ ਕਿਸੇ ਨੇ, ਮੰਨ ਕੇ ਚੱਲੋ ਵੀ ਇਹ ਅੱਜ ਦੀ ਘੜੀ 'ਚ ਵੀ ਪਚਵੰਜਾ ਹਜ਼ਾਰ ਦੀ ਜੋੜੀ ਹੈਗੀ ਆ।
ਠੀਕ ਆ ਬਾਈ। ਹਾਂ ਬਾਈ। ਠੀਕ ਆ ਬਾਈ। ਰਿਮ ਓਰੀਜਨਲ ਆ ਬਾਈ ਸਾਰਾ?
ਹਾਂ ਹਾਂ, ਰਿਮ ਰੂਮ ਰਹੀ ਨਾਲ, ਡਬਲ ਡਿਸਟ੍ਰੀਬਿਊਟਰ ਆ, ਸਲੋ ਬ੍ਰੇਕਾਂ, ਰਿਵਰਸ ਪੀਟੀਓ, ਫੁੱਲ ਟੌਪ ਮਾਡਲ ਆ।
ਠੀਕ ਆ ਬਾਈ।
ਥ੍ਰੀ ਥ੍ਰੀ ਸਪੀਡ ਆ ਗਿਆ, ਲੋ ਹਾਈ ਮੀਡੀਅਮ ਵਾਲਾ।
ਠੀਕ ਆ ਬਾਈ।
ਮਗਰਲੇ ਹਿੱਸੇ ਦੀ ਆਵਾਜ਼ ਬੂਝ ਹੈ ਨਹੀਂ ਕੋਈ ਵਾਲੀ।
ਠੀਕ ਆ ਬਾਈ।
ਸ਼ੋਸ਼ਾ ਸਾਰੀ ਰੇਟ ਦੀ ਰਹੀ ਨਾਲ, ਸਟਿੱਕਰ ਵੀ ਨਾਲ ਦਾ ਟਰੈਕਟਰ ਦੇ ਅਜੇ ਤੱਕ।
ਠੀਕ ਆ ਬਾਈ। ਇਹ ਖੋਲ ਕੇ ਦਿਖਾ ਦੇ ਬਾਈ।
ਬਾਕੀ ਟਰੈਕਟਰ ਤੇ ਨਿਊਜ਼ਲ ਨੂੰ ਚਾਬੀ ਵੀ ਨਹੀਂ ਲੱਗੀ ਅਜੇ ਤੱਕ।
ਹਾਂ ਬਾਈ, ਇਹ ਖੋਲ ਕੇ ਦਿਖਾ ਦੇ ਮੈਨੂੰ।
ਸਾਰਾ ਮੰਨ ਕੇ ਚੱਲੋ ਵੀ ਓਰੀਜਨਲ ਪਿਆ।
ਉਵੇਂ ਹੀ ਪਿਆ ਸਟicker ਹੈ ਨਾ ਇਹਦੇ।
ਹਾਂ, ਸਟਿੱਕਰ ਸਟੁੱਕਰ ਵੀ ਆ, ਨਿਊਜ਼ਲ ਨੂੰ ਚਾਬੀ ਨਹੀਂ ਲੱਗੀ ਅਜੇ ਤੱਕ ਯਾਰ।
ਹਾਂ ਬਾਈ। ਇਹ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਫਸਟ ਪਾਰਟੀ ਦਾ ਟਰੈਕਟਰ ਆ, ਪਹਿਲੇ ਨਾ ਐਨਓਸੀ ਆਪਾਂ ਲੈ ਕੇ ਦੇ ਦਿਆਂਗੇ, ਐਨਓਸੀ ਦਾ ਖਰਚਾ ਆਪਣਾ।
ਠੀਕ ਆ ਬਾਈ। ਡਿਮਾ ਹਾਂਜੀ ਬਾਈ।
ਡਿਮਾਂਡ ਚਾਰ ਲੱਖ ਨੱਬੇ ਹਜ਼ਾਰ ਆ, ਟਰੈਕਟਰ ਦੇ ਦਿਆਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ। ਇਹਦਾ ਕੋਈ ਵੀਡੀਓ ਦੇਖ ਕੇ ਆਊਗਾ, ਉਹਦਾ ਅਲੱਗ ਤੋਂ ਪੰਜ ਸੱਤ ਹਜ਼ਾਰ ਰੁਪਏ ਮਾਨਤਾਨ, ਚਾਰ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ।
ਹਾਂ ਬਾਈ। ਚਾਰ ਲੱਖ ਸੱਠ ਦਾ ਕਰ ਦਾਂਗੇ ਵੀ।
ਗੱਲ ਕਰ, ਹਾਂ, ਟਰੈਕਟਰ 'ਚ ਕਮੀ ਨਹੀਂ ਆਉਂਦੀ ਹੈਗੀ, ਇਦੋਂ ਰੇਟ 'ਚ ਕੋਈ ਗੁੰਜਾਇਸ਼ ਨਹੀਂ ਨਿਕਲਣੀ।
ਠੀਕ ਆ। ਹਾਂ ਬਾਈ। ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਆਹ ਸੋਨਾਲੀਕਾ ਵੀਹ ਮਾਡਲ।
ਸੋਨਾਲੀਕਾ ਵੀਹ ਮਾਡਲ, ਸੱਤ ਸੌ ਪੰਜਾਹ ਵਾਲਾ।
ਹਾਂ ਹਾਂ, ਸੱਤ ਸੌ ਪੰਜਾਹ ਇੰਜਨ ਗੇਅਰ ਵਾਲਾ ਆ ਗਿਆ।
ਡਿਮਾਂਡ ਹੈਗੀ ਆ ਬਾਈ ਦੀ ਛੇ ਲੱਖ ਤੇ ਅਠਾਈ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹਦਾ ਨਵਾਂ ਟਰੈਕਟਰ ਆ ਜਮਾਂ, ਨਾਲ ਦੇ ਟਾਇਰ ਆ ਚਾਰੇ, ਸ਼ਟਲ ਗੇਅਰ 'ਚ ਆ ਗਿਆ ਇਹ।
ਠੀਕ ਆ ਬਾਈ।
ਹਾਂ, ਲੋ ਹਾਈ ਮੀਡੀਅਮ,
ਠੀਕ ਆ ਬਾਈ।
ਪਚਵੰਜਾ ਕੈਟਾਗਰੀ ਆ ਗਈ, ਪਾਵਰ ਪਲੱਸ ਆ ਗਿਆ, ਫੁੱਲ ਟੌਪ ਮਾਡਲ ਆ।
ਹਾਂ ਬਾਈ। ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ ਆਪਾਂ ਬਾਈ?
ਟਾਇਰ ਹੈਗੇ ਆ ਇਹਦੇ ਪਚੱਤਰ ਪੈਸੇ ਨਾਲ ਦੇ, ਰਿਮ ਰੇਨ ਵਾਲਾ, ਸਾਰੇ ਸਾਰਾ ਸਾਰਾ ਕੁਝ ਰੇਨ ਵਾਲਾ, ਨਵਾਂ ਟਰੈਕਟਰ ਆ, ਅਸੈਸਰੀ ਸਾਰੀ ਨਵੀਂ ਆ ਨਾਲ ਆ।
ਠੀਕ ਆ ਬਾਈ। ਮਗਰਿਆੜ ਬਾਈ? ਠੀਕ ਆ ਬਾਈ। ਸਮਾਨ ਸਾਰੇ ਕੰਪਲੀਟ ਮਿਲ ਜੂ ਮਿੱਤਰੋ।
ਹਾਂਜੀ ਹਾਂਜੀ ਹਾਂਜੀ। ਇਹਦੀ ਡਿਮਾਂਡ ਆ ਛੇ ਲੱਖ ਅਠਾਈ ਹਜ਼ਾਰ ਆ। ਇਹ ਟਰੈਕਟਰ ਆਪਾਂ ਦੇ ਦਿਆਂਗੇ ਇੱਕ ਹੀ ਰੇਟ ਪੰਜ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਿਆਂਗੇ।
ਹਾਂ ਬਾਈ। ਠੀਕ ਆ ਬਾਈ।
ਮੰਨ ਕੇ ਚੱਲੋ ਵੀ ਪੰਤਾਲੀ ਪੰਜਾਹ ਹਜ਼ਾਰ ਰੁਪਈਆ ਡਿਸਕਾਊਂਟ ਹੋ ਜਾਊਗਾ।
ਹਾਂ ਬਾਈ।
ਥ੍ਰੀ ਸਪੀਡ 'ਚ ਆ ਗਿਆ।
ਇਹ ਵਿੱਚ ਆਪਾਂ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ, ਜਿੰਨੇ ਟਰੈਕਟਰ ਦਿਖਾ ਦੇ।
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਵੀ ਕਰਵਾ ਕੇ ਦੇ ਦਿਆਂਗੇ। ਬਾਕੀ ਜੇ ਕਿਸੇ ਨੂੰ ਹੋਰ ਟਰੈਕਟਰ ਚਾਹੀਦਾ ਹੋਵੇ, ਉਹ ਵੀ ਆਪਣੇ ਕੋਲੇ ਅਵੇਲੇਬਲ ਹੁੰਦਾ ਹੀ ਆ।
ਹਾਂ ਬਾਈ।
ਕਿ ਸੋਨਾਲੀਕਾ ਹੋਰ ਆ, ਪੰਜਾਹ ਵਾਲਾ, ਸੱਠ ਵਾਲਾ, ਸਵਰਾਜ ਹੋਰ ਹੈਗੇ ਆ ਦੋ ਤਿੰਨ।
ਹਾਂ ਬਾਈ। ਠੀਕ ਆ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲ ਉਨਾਹਠ ਗਿਆਰਾਂ ਵੀ ਖੜਾ ਨਾ, ਪਹਿ- ਪਹਿਲਾਂ ਹੀ ਵੀਡੀਓ 'ਚ ਦਿਖਾਇਆ ਸੀ ਜਿਹੜਾ ਬਾਈ।
ਹਾਂ ਹਾਂ, ਉਨਾਹਠ ਗਿਆਰਾਂ ਹੈਗਾ ਗਾ, ਦੋ ਹਜ਼ਾਰ ਇੱਕ ਮਾਡਲ, ਉਹ ਚੈੱਕ ਕਰਵਾ ਦੇ।
ਉਨਾਹਠ ਗਿਆਰਾਂ ਦੋ ਹਜ਼ਾਰ ਇੱਕ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਤਾਂ ਇਹਦਾ ਨਵਾਂ ਟਰੈਕਟਰ ਆ ਯਾਰ ਜਮਾਂ, ਰੇ ਨਾਲ ਪਿਆ, ਸ਼ੋਸ਼ਾ ਦਾ ਐ ਪਿਆ ਖੱਟਾ ਭਰਿੰਡਾ ਵਰਗਾ।
ਹਾਂ ਬਾਈ।
ਕਿਤੇ ਵੀ ਕਲਮ ਨਹੀਂ ਲੱਗੀ। ਬਾਕੀ ਆਹ ਸਟਿੱਕਰ ਸੁੱਕਰ ਵੀ ਟਰੈਕਟਰ ਦੇ ਪੀਟੀਓ ਪੂਟੀਓ ਵਾਲੇ ਸਾਰੇ ਆਹ ਮੰਨ ਕੇ ਚੱਲ ਵੀ ਲੈਫਟ ਲੁਫਟ ਵਾਲੇ ਸਾਰੇ ਨਾਲ ਦੇ ਲੱਗੇ ਹੋਏ ਆ ਜੀ।
ਬਾਕੀ
ਪਾਵਰ ਸਟੀਅਰਿੰਗ ਆ, ਚਾਲੀ ਹਜ਼ਾਰ ਰੁਪਏ ਆਪਾਂ ਪਾਵਰ ਸਟੀਅਰਿੰਗ ਤੇ ਲਾਇਆ ਹੋਇਆ ਟਰੈਕਟਰ ਦੇ।
ਠੀਕ ਆ ਬਾਈ।
ਛੇ ਮਹੀਨਿਆਂ ਦੀ ਗਾਰੰਟੀ ਆ। ਪੈਂਹਠ ਬਾਈ ਦੇ ਹਿੱਸਾ ਆ ਗਿਆ ਇਹਦੇ 'ਚ।
ਠੀਕ ਆ ਬਾਈ।
ਪੈਂਹਠ ਬਾਈ ਦੇ ਹਿੱਸਾ, ਮਗਰਲੇ ਹਿੱਸੇ ਦੀ ਆਵਾਜ਼ ਵੂਜ ਟਰੈਕਟਰ ਦੀ ਭੂਰਾ ਵੀ ਹੈ ਨਹੀਂ।
ਹਾਂ ਬਾਈ।
ਚੰਗਾ ਨਜਾਇਜ਼ ਚੰਗਾ ਟਰੈਕਟਰ ਹੈਗਾ।
ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ ਆਪਾਂ ਬਾਈ?
ਟਾਇਰ ਇਹਦੇ ਹੈਗੇ ਆ ਸੱਤਰ ਪਚੱਤਰ ਪੈਸੇ।
ਕਿਹੜੀ ਕੰਪਨੀ ਦੇ ਟਾਇਰ ਆ ਬਾਈ?
ਗੁੱਡੀਅਰ ਦੇ, ਗੁੱਡੀਅਰ ਦੇ ਚਾਰੇ।
ਗੁੱਡੀਅਰ ਦੇ, ਠੀਕ ਆ ਬਾਈ।
ਹਾਂਜੀ, ਪੂਰਾ ਚੰਗਾ ਟਰੈਕਟਰ, ਇੰਜਨ ਗੇਅਰ ਦੀ ਮੈਂ ਵਾਹ ਕੇ ਤਸੱਲੀ ਕਰ ਲਈ ਸਾਰੀ ਗਾੜੀ।
ਪੰਜਾਬ ਨੰਬਰ ਹੈ ਬਾਈ?
ਪੰਜਾਬ ਨੰਬਰ ਆ, ਹਾਂਜੀ।
ਠੀਕ ਆ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਸੱਠ।
ਸੱਠ ਹਾਰਸ ਪਾਵਰ ਚ, ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਤਿੰਨ ਪਝੱਤਰ, ਕਿੰਨੇ ਕੁ ਦਾ ਛੱਡ ਦਾਂਗੇ ਬਾਈ?
ਤਿੰਨ ਪਝੱਤਰ। ਇਹ ਤਿੰਨ ਲੱਖ ਸੱਠ ਕੁ ਹਜ਼ਾਰ ਦਾ ਦੇ ਦਾਂਗੇ ਆਪਾਂ। ਬਾਕੀ ਜੇ ਕੋਈ ਤੁਹਾਡੀ ਕੋਈ ਵੀਡੀਓ ਦੇਖ ਕੇ ਪੰਜ ਚਾਰ ਸੱਤ ਹਜ਼ਾਰ ਦਾ ਮਾਣ ਤਾਣ ਆਪਾਂ ਮੌਕੇ ਤੇ ਕਰ ਦਿਆਂਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ। ਇਹ ਟਰੈਕਟਰ ਦਾ ਸੌਦਾ ਤਾਂ ਇੱਕ ਵਾਰੀ ਤਕਰੀਬਨ ਹੋ ਗਿਆ ਸੀਗਾ, ਗੱਲ ਕਰ ਬੰਦੇ ਪਾਰਟੀ ਨੇ ਸੌਦਾ ਕਰਕੇ ਰੱਖਤਾ, ਮੁੜ ਕੇ ਕਹਿੰਦੇ ਆਵਾਂਗੇ ਆਵਾਂਗੇ, ਮਹੀਨਾ ਵੀਹ ਦਿਨ ਟਪਾ ਤੇ ਲੈਣ ਨਹੀਂ ਆਏ।
ਹਾਂ ਬਾਈ। ਹਾਂ ਬਾਈ, ਹਾਂ।
ਨਹੀਂ ਤਾਂ ਇਹ ਟਰੈਕਟਰ ਅੱਜ ਨੂੰ ਵਿਕਿਆ ਹੋਣਾ ਸੀਗਾ।
ਸਹੀ ਗੱਲ ਹੈ ਬਾਈ।
ਹਾਂ, ਉਹਦਾ ਨਹੀਂ ਮਿਲਦਾ, ਨਹੀਂ ਮਿਲਦਾ।
ਬਾਕੀ ਇਹਨੇ ਓਰੀਜਨਲ ਮਿਲਦਾ ਹੀ ਨਹੀਂ ਬਾਈ ਟਰੈਕਟਰ।
ਬਾਕੀ ਇਹ ਟੱਕਾ ਟੈਂਕੀ ਟੂੰਕੀ ਦੀ ਕੰਡੀਸ਼ਨ ਚੈੱਕ ਕਰਾ ਦੇਣਾ।
ਹਾਂ ਬਾਈ, ਹਾਂ।
ਪੂਰਾ ਚੰਗਾ ਟਰੈਕਟਰ ਪਿਆ ਗਾ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, nine four six four double zero two three five zero.
ਠੀਕ ਹੈ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ ਬਹੁਤ ਬਹੁਤ।